VOICE ਤੇਰਾਂ PUNJAB ਦੇਖ ਰਹੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬੀਤੇ ਦਿਨੀ ਫਾਜ਼ਿਲਕਾ ਦੇ ਪਿੰਡ ਪਾਕਾਂ ਦੇ ਵਿੱਚ ਹੋਏ ਦੋਹਰੇ ਕਤਲ ਕਾਂਡ ਦੇ ਵਿੱਚ ਪੁਲਿਸ ਨੇ ਚਾਰੇ ਦੋਸ਼ੀਆਂ ਨੂੰ ਰਿਵਾਲਵਰ ਸਮੇਤ ਜਿਹੜਾ ਹੈਗਾ ਮਹਿਜ਼ ਚੌਵੀ ਘੰਟਿਆਂ ਤੋਂ ਘੱਟ ਸਮੇਂ ਵਿੱਚ ਫੜਨ ਦਾ ਦਾਅਵਾ ਕੀਤਾ ਹੈ। ਆਓ ਜਾਣਦੇ ਹਾਂ ਬਾਕੀ ਸਾਰੀ ਗੱਲਬਾਤ।
ਪਿੰਡ ਚ ਜਿਹੜਾ ਡਬਲ ਮਰਡਰ ਹੋਇਆ ਸੀ, ਇੱਕ ਮੰਦਭਾਗੀ ਬਹੁਤ ਘਟਨਾ ਹੋਈ ਸੀ, ਜਿਹਦੇ 'ਚ ਇੱਕ ਫਾਦਰ ਸਨ ਡਿਊ ਦਾ ਬਹੁਤ ਹੀ ਅ, ਇੱਕ ਬਰੂਟਲ ਤਰੀਕੇ ਨਾਲ ਮਰਡਰ ਹੋਇਆ ਸੀ। ਉਹ 'ਚ ਫਾਜ਼ਿਲਕਾ ਪੁਲਿਸ ਦੀ ਸਾਡੀ ਸਾਰੀ ਟੀਮ, ਇਨਕਲੂਡਿੰਗ ਡੀਐਸਪੀ ਡੀ ਰਿਸ਼ਪਾਲ ਜੀ, ਡੀਐਸਪੀ ਜਲਾਲਾਬਾਦ ਅਚਰਮ ਸ਼ਰਮਾ ਜੀ, ਸੀਆਈਏ ਦੀ team, inspector Sachin, inspector Amarinder, additional S H O Arniwala Gurinder ਤੇ ਇਹ ਜਿਹੜੀ ਮੇਰੀ ਪੂਰੀ ਟੀਮ ਮੇਰੇ ਪਿੱਛੇ ਖੜੀ ਹੈ, ਇਹਨਾਂ ਨੇ ਬਹੁਤ ਮਿਹਨਤ ਕਰਕੇ ਚੌਵੀ ਘੰਟਿਆਂ ਤੋਂ ਵੀ ਵ- ਘੱਟ ਸਮੇਂ 'ਚ ਵੱਖ-ਵੱਖ ਥਾਵਾਂ ਤੇ ਰੇਡਾਂ ਕਰਕੇ ਉਹਦੇ 'ਚ ਜਿਹੜੇ ਤਿੰਨ ਹੱਕੀ ਦੋਸ਼ੀ ਸੀ, ਉਹਨਾਂ ਨੂੰ ਅਰੈਸਟ ਕਰਨ 'ਚ ਕਾਮਯਾਬੀ ਪਾਈ ਹੈ। ਇਸ ਤੋਂ ਇਲਾਵਾ ਜਿਹੜਾ ਮੇਨ ਬੰਦਾ ਸੀ, ਜਿਹਨੇ ਫਾਇਰ ਕੀਤੇ ਸੀ ਆਪਣੇ ਲਾਇਸੈਂਸੀ ਪਿਸਟਲ ਨਾਲ, ਉਹਨੂੰ ਵੀ ਅਰੈਸਟ ਕੀਤਾ ਗਿਆ ਹੈ ਤੇ ਇਸ ਵਾਰਦਾਤ 'ਚ ਵਰਤਿਆ ਗਿਆ ਪਿਸਤੌਲ, ਉਹਨੂੰ ਵੀ ਅ, ਬਰਾਮਦ ਕਰ ਲਿਆ ਗਿਆ ਹੈ। ਤੋ ਇਹ ਸਾਡੀ ਇੱਕ ਕੋਸ਼ਿਸ਼ ਹੈ ਪੰਜਾਬ ਪੁਲਿਸ ਦੀ, ਫਾਜ਼ਿਲਕਾ ਪੁਲਿਸ ਦੀ, ਕਿ ਜਿਹੜੀ ਇਹ ਡਿਸੀਜ਼ਡ ਦੀ ਫੈਮਿਲੀ ਹੈ, ਉਹਨੂੰ ਅਸੀਂ ਇੱਕ ਇਨਸਟੈਂਟ ਜਸਟਿਸ ਦਿਵਾਉਣ ਦੀ ਅਸੀਂ ਕੋਸ਼ਿਸ਼ ਕੀਤੀ ਹੈ, and we will also ensure ਕਿ ਇਸ ਕੇਸ 'ਚ ਇਨਵੈਸਟੀਗੇਸ਼ਨ ਜਿੰਨਾ ਜਲਦੀ ਤੋਂ ਜਲਦੀ ਸਮੇਂ 'ਚ ਅਸੀਂ ਪੂਰੀ ਕਰ ਸਕਣ ਤੇ ਇਹਦਾ ਸਹੀ ਤਰੀਕੇ ਨਾਲ ਪ੍ਰੋਪਰ ਐਵੀਡੈਂਸਸ ਮਿਸਲ ਤੇ ਲਿਆ ਕੇ ਬਹੁਤ ਜਲਦੀ ਅਸੀਂ ਚਲਾਨ ਵੀ ਪੇਸ਼ ਕਰਾਂਗੇ।
ਮੈਮ, ਕੀ ਕੀ ਨਾਮ ਨੇ ਜਿਹੜਾ ਤਿੰਨ ਜਣਿਆਂ ਨੂੰ ਫੜਿਆ ਗਿਆ ਜੀ ਹੁਣ?
ਜਿਹੜੇ ਤਿੰਨ ਬੰਦੇ ਅਰੈਸਟ ਕੀਤੇ ਗਏ ਹੈ, ਉਹ 'ਚ ਅਨਮੋਲ ਸਿੰਘ ਉਰਫ ਮੋਲਾ, ਰਘੁਬੀਰ ਸਿੰਘ ਉਰਫ ਗੋਮਾ ਔਰ ਪਲਵਿੰਦਰ ਸਿੰਘ ਉਰਫ ਪਿੰਦਾ। ਇਹ 'ਚ ਪਲਵਿੰਦਰ ਸਿੰਘ ਉਰਫ ਪਿੰਦਾ, ਇਹਨੇ ਮੇਨ ਜਿਹੜੀ ਹੈਗੀ ਗੋਲੀਆਂ ਉੱਥੇ ਚਲਾਈਆਂ ਸੀਗੀਆਂ। ਇਹਨਾਂ ਦਾ ਪ੍ਰੀਵੀਅਸ ਜਿਹੜਾ ਸਟੈਂਡਿੰਗ ਡਿਸਪਿਊਟ ਸੀ, ਉਹ ਠੇਕੇ ਦੀ ਜ਼ਮੀਨ ਨੂੰ ਲੈ ਕੇ ਸੀ ਤੇ ਅ, ਪਰਸੋਂ ਸ਼ਾਮੀ ਪਾਣੀ ਦੀ ਵਾਰੀ ਨੂੰ ਲੈ ਕੇ ਇਹਨਾਂ ਦਾ ਇੱਕ ਟ੍ਰਿਗਰਿੰਗ ਫਲੈਸ਼ ਪੁਆਇੰਟ ਹੋਇਆ, ਜਿਹਦੇ 'ਚ ਪਲਵਿੰਦਰ ਸਿੰਘ ਪਿੰਦਾ ਔਰ ਇਹਦੇ ਨਾਲ ਇਹਦੇ ਬਾਕੀ ਐਸੋਸੀਏਟਸ ਨੇ ਉਸ ਅ, ਉੱਥੇ ਜਾ ਕੇ ਅ, ਇਹ ਡਿਸੀਜ਼ਡ ਤੇ ਉਹਦੇ ਸਨ ਦੇ ਉੱਤੇ ਅਟੈਕ ਕੀਤਾ ਤੇ ਪਿਸਟਲ ਫਾਇਰ ਦੀ ਵਜ੍ਹਾ ਨਾਲ ਉਹਨਾਂ ਦੀ ਅਨਫੋਰਚੂਨੇਟ ਡੈਥ ਹੋ ਗਈ।
ਮੈਮ, ਕਿੰਨੇ?